Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਰੋਜ਼ ਹੀ ਕੋਈ ਨਾ ਕੋਈ ਬੇਅਦਬੀ ਦੀ ਘਟਨਾ ਹੁੰਦੀ ਰਹਿੰਦੀ ਆ, ਚਾਹੇ ਅਸੀਂ ਆਪ ਕਰ ਲੈਂਦੇ, ਚਾਹੇ ਕੋਈ ਕਰ ਜਾਂਦਾ ਆ, ਜਾਂ ਕਿਸੇ ਦਾ ਗਲਤੀ ਨਾਲ ਹੋ ਜਾਂਦੀ ਆ। ਇਸੇ ਤਰ੍ਹਾਂ ਇੱਕ ਮਾਮਲਾ ਸਾਹਮਣੇ ਆਇਆ ਜੀ, ਭਾਈ ਦਵਿੰਦਰ ਸਿੰਘ ਜੀ ਸਤਿਕਾਰ ਕਮੇਟੀ ਵਾਲੇ Bihar ਪਹੁੰਚੇ ਹੋਏ ਆ ਜੀ ਇਸ ਵੇਲੇ। ਉੱਥੇ ਇੱਕ ਮਹੰਤ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ ਜੀ। ਤੇ ਉਹ ਸਾਰਾ ਮਾਮਲਾ ਜਿਹੜਾ ਆ, ਕਿਉਂਕਿ ਭਾਈ ਦਵਿੰਦਰ ਸਿੰਘ ਜੀ ਇੱਦਾਂ ਦੇ ਬੰਦੇ ਜਿਹੜੇ ਦੇਸ਼ ਦੇ ਕੋਨੇ-ਕੋਨੇ ਵਿੱਚ ਜਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿੱਥੇ ਵੀ ਬੇਅਦਬੀ ਹੁੰਦੀ ਆ, ਲੋੜ ਪੈਂਦੀ ਆ ਪੰਥ ਨੂੰ, ਆਪਣਾ ਸਿਰ ਦੇ ਰਹੇ ਆ ਇਸ ਵੇਲੇ। ਤੇ ਸੰਗਤਾਂ ਨੂੰ ਵੀ ਬੇਨਤੀ ਆ, ਵੱਧ ਤੋਂ ਵੱਧ ਸਾਥ ਦਿਆ ਕਰੋ ਇੱਦਾਂ ਦੇ ਗੁਰਸਿੱਖਾਂ ਦਾ ਜਿਹੜੇ ਇਸ ਪਾਸੇ ਤੁਰੇ ਹੋਏ ਆ ਮਹਾਰਾਜ ਦੇ ਅਦਬ ਲਈ। ਤੇ ਆ ਵੀਡੀਓ ਦੇਖੋ, ਸਾਰੀ Bihar ਦੀ ਵੀਡੀਓ ਹੈ ਜੀ, ਜਿਹਦੇ ਵਿੱਚ ਭਾਈ ਸਾਹਿਬ ਨੇ ਉੱਥੇ ਜਾ ਕੇ ਕਿਸ ਤਰ੍ਹਾਂ ਜਿਹੜਾ ਪੀੜਾ ਸਾਹਿਬ ਹੈ ਉਹ 'ਚ ਇੰਨਾ ਘੱਟਾ ਮਿੱਟੀ ਸੀਗਾ, ਮਹਾਰਾਜ ਦੇ ਜਿਹੜੇ ਸਰੂਪ ਆ ਉਹ 'ਤੇ ਵੀ ਜਿਹੜੀ ਅ, ਅਕਸ਼ਰਾਂ ਦੀ ਸਪੈਲਿੰਗ ਦੀ ਮਿਸਟੇਕ ਆ। ਸੋ ਸਾਰੇ ਤੁਸੀਂ ਭਾਈ ਸਾਹਿਬ ਤੋਂ ਸੁਣੋ ਸਾਰੀ ਗੱਲਬਾਤ।
लाइव हो रहा वहाँ पटना पंजाब ਇਹ ਬਹਿੰਦੇ ਨੇ।
ਇਹ ਗੱਦੀ ਲੱਗੀ ਹੋਈ ਆ। ਇਹ ਗੱਦੀ ਲੱਗੀ ਆ।
ਓਏ ਹੋਏ, ਕਰੀ ਕਰੀ।
ਇਹ ਗੱਦੀ ਲੱਗੀ ਆ।
ਚੱਲ ਕੇ ਬਸ।
ਇਹ ਮਹੰਤ ਦੀ ਗੱਡੀ ਹੈ, ਮਹੰਤ ਬਹਿੰਦੇ। ਇਹ ਗੁਰੂ ਗ੍ਰੰਥ ਸਾਹਿਬ ਇੱਥੇ ਰੱਖਿਆ ਹੋਇਆ।
ਕੋਈ
ਕੋਈ ਨਹੀਂ ਨਾ ਸਿਰ ਸਿਰ ਤੇ
ਕੋਈ ਨਹੀਂ, ਕੱਟ ਹੁਣ ਤਾਂ।
कपड़ा पहन के आइए, यहाँ लाइव चल रहा था, उघाड़े मत रहिएगा। फिलहाल आपको बाहर जा।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa.
ਸੋ ਸੰਗਤ ਜੀ, ਇੱਥੇ ਪਹੁੰਚੇ ਆ Bihar ਦੇ ਵਿੱਚ। ਸੰਗਤ ਜੀ, ਇਹ ਤੁਸੀਂ ਦੇਖ ਸਕਦੇ ਹੋ, ਮੈਂ ਇੱਧਰ ਚੱਲਾਂ, ਇਹ ਦੇਖ ਸਕਦੇ ਹੋ, ਇੱਥੇ ਪੰਡਤ ਚ ਆਪਣੀ ਗੱਦੀ ਲਾ ਕੇ ਬਹਿੰਦਾ ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ ਸੁਭਾਈਮਾਨ।
ਇੱਥੇ ਗੁਰੂ ਗ੍ਰੰਥ ਸਾਹਿਬ ਰੱਖਿਆ ਨਾਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਹਾਲ ਆ ਇੱਥੇ।
ਕਿੰਨੇ ਸਾਲਾਂ ਤੋਂ ਗੁਰੂ ਗ੍ਰੰਥ ਸਾਹਿਬ ਨਹੀਂ ਖੋਲਿਆ
ਕਿੰਨੇ ਸਾਲ।
ਦਰਸ਼ਨ ਕਰੋ, ਦਰਸ਼ਨ ਕਰ ਲਓ।
ਔਰ ਸਾਰੇ ਲੜੀਆਂ ਲੱਗੀਆਂ ਹੋਈਆਂ।
ਵਾਹਿਗੁਰੂ ਕਰਤੇ हैं ਦਰਸ਼ਨ ਕਰਦੇ
ਰੁਕ ਜਾ ਬਾਬੂ ਜੀ, ਪਹਿਲੇ ਐਸੇ ਰੁਕ ਜਾਈਏ, ਅਭੀ ਹਰ ਬਾਰ ਆਈਏ ਮਤ।
ਹਾਂ,
ਇਹ ਪਹਿਲੇ ਥੱਲੇ ਦਾ ਸਥਾਨ ਪਰ ਇੱਧਰ ਪਹਿਲੇ ਚੱਕਣ ਦੇ, ਰੁਕ ਜਾਓ।
ਵਾਹਿਗੁਰੂ। ਅੱਛਾ, ਵਾਹਿਗੁਰੂ ਵਾਹਿਗੁਰੂ। ਥੋੜੀ ਇੱਧਰੋਂ ਜਾ ਜਾਂ ਉੱਧਰੋਂ, ਹੂੰ ਇੱਧਰੋਂ ਜਾ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਇਹ ਮੈਂ ਮੈਂ ਹੀ ਚੇਂਜ ਕਰ दीजिए।
ਮੈਂ ਕਰਦਾ ਕਰਦਾ ਬਾਬਾ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਕਿੰਨੇ ਸਾਲਾਂ ਤੋਂ ਖੁੱਲਿਆ ਨਹੀਂ। ਇਹ तो रुमाला सब भी नहीं है।
ਸੰਗਤ ਜੀ ਦੇਖੋ, ਵਾਹਿਗੁਰੂ ਵਾਹਿਗੁਰੂ।
ਵਾਹ, ਉਲਟਾ ਰੱਖਾ ਜੇ।
ਛੋੜੋ ਛੋੜੋ ਛੋੜੋ,
कपड़ा दे दो, मिनट खड़ जाओ, दो मिनट खड़ो बाबा जी, दो मिनट
ਇਧਰਲੀ ਸਾਈਡ ਆ ਬਾਬਾ।
इसको साफ करेंगे, पहला कपड़ा दो।
रुको, दो मिनट रुक जाओ।
एक मिनट, एक मिनट बाबा जी, ਘੱਟਾ ਬਹੁਤ ਪੜਾ ਇਸਮੇਂ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਮੈਨੂੰ ਚੈੱਕ ਕਰਨੀ ਜ਼ਰੂਰ ਖੜ ਜਾਓ।
ਹੂੰ ਮੈਂ ਕਰਦਾ, ਮੈਂ ਚੱਕਦਾ, ਮੈਂ ਚੱਕਦਾ।
ਮੈਂ ਚੱਕ ਲੈਂਦਾ ਫਿਰ ਤੁਸੀਂ ਪਰ ਸੇਵਾ ਕਰਿਓ ਤੁਸੀਂ ਬਾਬਾ ਜੀ, ਦੋ ਮਿੰਟ ਦਿਓ ਨਾ ਤੁਸੀਂ ਤੁਸੀਂ ਸੇਵਾ ਕਰਨਾ ਨੀਚੇ।
ਚਲੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਪੀੜਾ ਸਭ ਚੱਕੋ ਇੱਥੇ ਥੱਲੇ ਇਧਰ ਲੇੜੀਆਂ ਵੀ ਉਹਦੇ ਚ ਇਹਨੂੰ- ਹਾਂ।
ਆ ਦੇਖੋ ਸੰਗਤ ਜੀ, ਕੀ ਹਾਲ ਹੈ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਬੇਅਦਬੀ ਕਿੰਨੀ ਹੋ ਰਹੀ ਆ।
ਲਾਈਟ ਅੱਛਾ ਵਧੀਆ ਕਰੋ, ਲਾਈਟ ਲਗਾਓ।
ਹੂੰ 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 ਲਿਆਓ ਕੋਈ ਪੋ- ਲਿਆਓ ਕੋਈ ਮਾਂਜਾ ਲਿਆਓ।
झाड़ू पकड़, कपड़ा लेके ना।
कोई कपड़ा उपड़ा दे दीजिए पोंछने के लिए, गिल्ला कपड़ा दीजिए।
ਇਹ ਮੁੰਡੇ ਨੂੰ ਦੇ ਦੇ ਫੋਨ, ਮੋਬਾਈਲ ਉਧਰ ਤੈਨੂੰ ਵੀਡੀਓ ਫੜੀ ਫੜੀ, ਇੱਧਰ ਆਓ, ਆਹ ਕੈਮਰਾ ਫੜੋ, ਉਹ ਇੱਧਰ ਹੋ।
ये कैमरा पर वीडियो बनाइए।
इधर साइड।
चल रहा है ना, चलने दो, मैं चलने दो, चलने दो, बस चलने दो।
ਦੂਜਾ ਦੂਜਾ ਕਪੜਾ ਦੇ ਰਹੇ ਤੁਸੀਂ, ਆਪਣਾ ਕਪੜਾ ਨਾ ਗੰਦਾ ਕਰੋ।
ओए होए होए होए।
ਇਹ ਕਿੰਨੇ ਸਾਲਾਂ ਤੋਂ ਪ੍ਰਕਾਸ਼ ਨਹੀਂ ਹੋਇਆ।
ਧੰਨ ਗੁਰੂ ਰਾਮਦਾਸ ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ले पोचा ले आओ लगाए के लिए बाबा, पोचा दो, पोचा लगाएंगे गुरु साहब के नीचे। वो बना सीधा करके बनाओ, सीधे से कि मनदीप सिंह बनती
ऐसे।
ਜੇ ਤੁਸੀਂ ਹਾਂ ਤੁਸੀਂ ਬਣਾਓ ਨਾ ਤੇ ਫਿਰ ਬੰਦ ਹੀ ਕਰ ਦੇਣਾ,
रहे।
बन रहा, बन रहा।
ਬਦਨਾਮੀ ਕੇ ਲਈ ਬੰਦ ਵੀ ਕਰ ਸਕਦੇ ਨੇ।
लियो पानी लियो, थोड़ा जा पानी मारेंगे। ਸਾਰੇ ਸਿਰ ਢੱਕ ਲਓ ਆਪਣਾ, ਗੁਰੂ ਗ੍ਰੰਥ ਸਾਹਿਬ ਜੀ ਹੈ, ਆਪਣਾ ਸਿਰ ਢੱਕ ਲਓ ਸਾਰੇ। ਸਿਰ ਨਹੀਂ ਢਕੋਗੇ? ਸਿਰ ਹਾਂ ਢਕੋ, ਸਾਰੇ ਢਕੋ ਸਿਰ, ਆਪਣੇ ਸਿਰ ਪਰ ਕਰੋ, ਕਰੋ ਆਪਣੇ ਸਿਰ ਪਰ ਕਰੋ ਸਾਰੇ।
ਆਰਾਮ ਗਿੱਲਾ ਨਾ ਕਰੋ ਜ਼ਿਆਦਾ, ਪਾਣੀ ਨਾ ਡੋਲੋ ਉੱਥੇ ਬਾਬਾ, ਖਿਚ ਖਿਚ ਹੋ ਜਾਏਗਾ ਫਿਰ।
ਕੋਈ ਨਹੀਂ ਬਾਬਾ ਜੀ, ਸਾਫ਼ ਕਰ ਰਹੇ ਆਪਾਂ, ਟੈਨਸ਼ਨ
ਥੋੜਾ ਥੋੜਾ ਆਰਾਮ ਸੇ ਕਰੀਏ। ਇੱਧਰ ਬਾਬਾ ਹੀ ਕਰੀ ਜਾਓ।
भैया, कोई है पकड़ने वाला?
ਉਹ ਦਿਓ ਬਾਬਾ ਜੀ, ਫੜੋ ਮੁੰਡੇ ਨੂੰ ਦਿਓ।
इधर आ बेटा, इधर इधर आ।
ਇਹਨੂੰ ਦਿਓ।
इसको ना ऐसे सीधा बनाना चंगा वीडियो।
ਜਾਈਏ
बाबा, वाईफाई चालू करेगा?
ਕਰ ਦੇਣਾ।
हॉटस्पॉट में लाइव कर रहा।
ਸੰਗਤ ਜੀ, ਆ ਦੇਖੋ, ਇੱਥੇ ਗੱਦੀ ਲੱਗਦੀ ਮਹਾਰਾਜ ਦੀ, ਇੱਥੇ ਮਹੰਤ ਦੀ ਗ- ਪੰਡਤ ਦੀ ਗੱਦੀ ਲੱਗਦੀ ਆ,
ਮੈਂ ਇੱਧਰ ਹੀ ਇਹ ਨਹੀਂ ਪੰਡਤ ਜੀ ਇੱਥੇ ਗੁਰੂ ਗ੍ਰੰਥ ਸਾਹਿਬ
ये पकड़ो, ऐसे सीधा सीधा पकड़ो।
ਇੱਥੇ ਪਾਵਨ ਸਰੂਪ ਇਸੇ ਤਰ੍ਹਾਂ ਸੁਭਾਇਮਾਨ ਕੀਤੇ ਆ।
ਆ ਕਿੰਨੇ ਸਾਲ ਤੋਂ ਪ੍ਰਕਾਸ਼ ਨਹੀਂ ਹੋਇਆ।
ਕਰਾਂ ਹੋਇਆ ਹੀ ਉਸ ਫੋਟੋ ਆਉਣੀ ਆ। ਤੇ ਯਾਰ ਇਹ ਲੋਕਾਂ ਨੂੰ ਪਤਾ ਹੀ ਨਹੀਂ ਗੁਰੂ ਸਾਹਿਬ ਦਾ ਸਤਿਕਾਰ।
ऊपर देखो आप, उधर मार आ, उधर मार लो, जाला इधर पूरा लग गया उसको।
पंखा नहीं लगा।
हम्म, ऊपर ऊपर ऊपर। वो कभी वो कभी ਝਾੜ ਮੈਂ ਹੀ ਇੱਕ ਵਾਰ ਝਾੜ ਕੇ ਗਿਆ ਸੀ, ਕੱਪੜੇ ਵੀ ਲਾ ਕੇ ਗਿਆ ਸੀ ਮੈਂ ਝਾੜ ਕੇ ਵਿਛਾਓ। ਹਾਂ, ਇਹ ਵੀ ਵਿਛਾਓ। ਇਹ ਹਾਂ।
थोड़ा जग में पानी ले आओ, हाथ साफ करेंगे। तो महाराज का आएगा नहीं जहाँ तो
ਆ ਪਹਿਲੇ ਪੀੜਾ, ਪਹਿਲੇ ਪੀੜਾ ਤੈਨੂੰ।
जहाँ तो खुलेगा नहीं ना स्वरूप महाराज का।
ਅਰੇ ਅਰੇ ਬਾ ਖੋਲਣਾ ਕੀ?
हाँ, खोलेंगे, दर्शन करेंगे।
ਅੱਛਾ, ਦਰਸ਼ਨ ਤਾਂ ਕਰ, ਇਹ ਇਹ- ਇਹਦੇ ਤੇ ਵੀ ਰੱਖ ਕੇ ਕਰ ਸਕਦੇ ਆ। ਤੇ ਤੁਸੀਂ ਆ ਕਾ ਕੀ ਕੀ ਕਰੋ ਨਾ, ਪਹਿਲੇ ਇਹ ਸਰਾਣੇ ਸਰਾਣੇ ਤਾਂ ਚੱਕੋ ਸਾਰੇ ਸਰਾਣੇ ਵੀ ਕਿਵੇਂ ਇੱਥੇ ਲੇੜੀਆਂ ਕਿਤੇ ਲਾਈਏ ਦੀਜੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ, ਇਹ ਨਾ Bihar ਦੇ ਵਿੱਚ ਪਿੰਡ ਹੈਗਾ ਅੰਬੂਆ, ਜ਼ਿਲ੍ਹਾ ਨਵਾਦਾ।
ਹਾਂਜੀ।
ਤੋ ਆਪ ਜੀ ਦੇਖੋ, ਅਸੀਂ ਇਸ ਮੰਦਿਰ ਤੇ ਪਹੁੰਚੇ ਹਾਂ ਤੇ ਇਹ ਦੇਖੋ, ਇਹ ਗੱਦੀ ਲੱਗੀ ਹੋਈ ਆ, ਇਹ ਗੱਦੀ ਲੱਗੀ ਹੋਈ ਆ।
ਹਾਂ, ਅਰੇ ਇੱਧਰ ਆਓ ਵੀਰ ਜੀ, ਇੱਧਰ।
आ इधर देखो,
ਅਰੇ ਇੱਧਰ ਆਓ ਨਾ।
ਹਾਂਜੀ,
ਮੈਂ ਪਹਿਲੇ ਕਿਹਾ ਸੀ ਨਾ।
इधर देखो, इधर उधर करो।
ਇਹ ਦੇਖੋ, ਜਹਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ।
जय ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ। ਦੇਖੋ, ਇਹ ਆ ਦੇਖੋ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਕੇ।
ਆ ਪਰ ਵਿਛੌਤੀ ਹੈ। ਕੋਲ ਕਿੱਲੇ ਦੇ ਕੋਲ, ਇਹ ਕੋਲ ਕੋਲ ਕਿੱਲੇ ਦੇ ਇਹ ਨੇ ਲੇੜੀਆਂ।
ਇਹ ਗੁਰੂ ਗ੍ਰੰਥ ਸਾਹਿਬ ਜੀ, ਇਹ ਮੱਛਰ ਅੰਡੇ ਅੰਡੇ ਲਿਖੇ ਹੋਏ ਆ।
ਦੇਖੋ ਸੰਗਤ ਜੀ, ਇੱਥੇ ਸਰੂਪ ਮਹਾਰਾਜ ਦਾ, ਸਰੂਪ ਮਹਾਰਾਜ ਦਾ ਇੱਥੇ ਪ੍ਰਕਾਸ਼ ਕੀਆ ਹੈ।
ਹਾਂ, ਆਂਡੇ ਦੇ ਕੋਲ ਕਿੱਲੇ, ਕੋਲ ਬੋਲੋ, ਕੋਲ ਕਿੱਲੇ ਦੇ ਆਂਡੇ।
ਕੀ ਹਾਲ ਹੁਆ ਜੇ ਦੇਖੋ ਸੰਗਤ ਜੀ, ਸਾਨੂੰ ਵੀ ਹਿੰਦੀ ਆ ਗਈ।
ਹਾਂ, ਦੇਖੋ, ਇਹ ਦੇਖੋ, ਸ਼ੇਅਰ ਕਰ ਦਿਓ, ਪਤਾ ਲੱਗੇ ਆਪਣੇ ਪੰਜਾਬ ਧੰਨ ਗੁਰੂ ਰਾਮਦਾਸ।
ਓਏ ਹੋਏ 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 ਹੋਏ, ਗੜਵਾ ਗੜਵਾ।
ਇਹ ਪਤਾ ਨਹੀਂ ਅੰਡੇ ਕਾਏ ਕੇ ਕਰਲੀ ਕੇ ਹੈ, ਸੱਪ ਕੇ ਹੈ।
ਇਹ ਕੋਲ ਕਿੱਲੇ ਦੇ, ਕੋਲ ਕਿੱਲੇ ਦੇ ਬਾਬਾ ਜੀ।
ਇਹ ਦੇਖੋ,
ਤੁਹਾਨੂੰ ਕਹਿ ਰਿਹਾ ਕੋਲ ਕਿੱਲੇ ਦੇ ਆਂਡੇ। ਮੈਂ ਪਹਿਲਾਂ ਵੀ ਸਾਫ ਦੱਸ।
ਇਹ ਮਹਾਰਾਜ ਦਾ ਪ੍ਰਕਾਸ਼ ਹੈ, ਦੇਖੋ, ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਇਸ ਜਗ੍ਹਾ ਤੇ।
ਇਹ ਇਹ ਬਿਨਾ ਬੋਲ ਬੋਲੋ ਬਿਨਾ ਕੱਪ।
ਇਹ ਮੰਦਿਰ ਦਾ क्या ਨਾਮ ਹੈ?
ਅੰਬ ਅੰਬ ਸਰਾਣੇ ਤਾਂ ਚੱਕੋ ਸਾਰੇ ਸਰਾਣੇ ਵੀ ਕਿਵੇਂ ਇੱਥੇ ਲੇੜੀਆਂ ਕਿਤੇ ਲਾਈਏ ਦੀਜੇ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ, ਇਹ ਨਾ Bihar ਦੇ ਵਿੱਚ ਪਿੰਡ ਹੈਗਾ ਅੰਬੂਆ, ਜ਼ਿਲ੍ਹਾ ਨਵਾਦਾ।
ਹਾਂਜੀ।
ਤੋ ਆਪ ਜੀ ਦੇਖੋ, ਅਸੀਂ ਇਸ ਮੰਦਿਰ ਤੇ ਪਹੁੰਚੇ ਹਾਂ ਤੇ ਇਹ ਦੇਖੋ, ਇਹ ਗੱਦੀ ਲੱਗੀ ਹੋਈ ਆ, ਇਹ ਗੱਦੀ ਲੱਗੀ ਹੋਈ ਆ।
ਹਾਂ, ਅਰੇ ਇੱਧਰ ਆਓ ਵੀਰ ਜੀ, ਇੱਧਰ।
ਆ ਇੱਧਰ ਦੇਖੋ,
ਅਰੇ ਇੱਧਰ ਆਓ ਨਾ।
ਹਾਂਜੀ,
ਮੈਂ ਤੁਹਾਨੂੰ ਕਿਹਾ ਸੀ ਨਾ।
ਇੱਧਰ ਦੇਖੋ, ਇਧਰ ਉਧਰ ਕਰੋ।
ਇਹ ਦੇਖੋ, ਜਹਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ।
ਜੈ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ। ਦੇਖੋ, ਇਹ ਆ ਦੇਖੋ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਕੇ।
ਆ ਪਰ ਵਿਛੌਤੀ ਹੈ। ਕੋਲ ਕਿੱਲੇ ਦੇ ਕੋਲ, ਇਹ ਕੋਲ ਕੋਲ ਕਿੱਲੇ ਦੇ ਇਹ ਨੇ ਲੇੜੀਆਂ।
ਇਹ ਗੁਰੂ ਗ੍ਰੰਥ ਸਾਹਿਬ ਜੀ, ਇਹ ਮੱਛਰ ਅੰਡੇ ਅੰਡੇ ਲਿਖੇ ਹੋਏ ਆ।
ਦੇਖੋ ਸੰਗਤ ਜੀ, ਇੱਥੇ ਸਰੂਪ ਮਹਾਰਾਜ ਦਾ, ਸਰੂਪ ਮਹਾਰਾਜ ਦਾ ਇੱਥੇ ਪ੍ਰਕਾਸ਼ ਕੀਆ ਹੈ।
ਹਾਂ, ਆਂਡੇ ਦੇ ਕੋਲ ਕਿੱਲੇ, ਕੋਲ ਬੋਲੋ, ਕੋਲ ਕਿੱਲੇ ਦੇ ਆਂਡੇ।
ਕੀ ਹਾਲ ਹੁਆ ਜੇ ਦੇਖੋ ਸੰਗਤ ਜੀ, ਸਾਨੂੰ ਵੀ ਹਿੰਦੀ ਆ ਗਈ।
ਹਾਂ, ਦੇਖੋ, ਇਹ ਦੇਖੋ, ਸ਼ੇਅਰ ਕਰ ਦਿਓ, ਪਤਾ ਲੱਗੇ ਆਪਣੇ ਪੰਜਾਬ ਧੰਨ ਗੁਰੂ ਰਾਮਦਾਸ।
ਓਏ ਹੋਏ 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 ਹੋਏ, ਗੜਵਾ ਗੜਵਾ।
ਇਹ ਪਤਾ ਨਹੀਂ ਅੰਡੇ ਕਾਏ ਕੇ ਕਰਲੀ ਕੇ ਹੈ, ਸੱਪ ਕੇ ਹੈ।
ਇਹ ਕੋਲ ਕਿੱਲੇ ਦੇ, ਕੋਲ ਕਿੱਲੇ ਦੇ ਬਾਬਾ ਜੀ।
ਇਹ ਦੇਖੋ,
ਤੁਹਾਨੂੰ ਕਹਿ ਰਿਹਾ ਕੋਲ ਕਿੱਲੇ ਦੇ ਆਂਡੇ। ਮੈਂ ਪਹਿਲਾਂ ਵੀ ਸਾਫ ਦੱਸ।
ਇਹ ਮਹਾਰਾਜ ਦਾ ਪ੍ਰਕਾਸ਼ ਹੈ, ਦੇਖੋ, ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਇਸ ਜਗ੍ਹਾ ਤੇ।
ਇਹ ਇਹ ਬਿਨਾ ਬੋਲ ਬੋਲੋ ਬਿਨਾ ਕੱਪ।
ਇਹ ਮੰਦਿਰ ਦਾ क्या ਨਾਮ ਹੈ?
ਅੰਬ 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 ਅੰਬ।
कौन सा मंदिर है बाबा? ਅੰਬਾ
वंश गोपाल मुआ, वंश गोपाल मामा।
ਬਾਸ ਬਾਬਾ ਬਿਲਕੁਲ। ਹਾਂਜੀ, ਇਹ ਦੇਖੋ ਆ ਜੀ, ਇਹ ਗੁਰੂ ਗ੍ਰੰਥ ਸਾਹਿਬ ਜੀ,
ਆ ਕਦੀ ਵੀ ਰੁਮਾਲਾ ਸਭ ਨਹੀਂ ਲਗਾਇਆ ਨੇ।
ਇਹ ਨਾ ਪ੍ਰਕਾਸ਼ ਐਸੇ ਗੁਰੂ ਗ੍ਰੰਥ ਸਾਹਿਬ।
ਹਾਂ, ਇਹ ਰੱਖੇ ਰਹਿੰਦੇ ਨੇ।
ਦੇਖੋ, ਇਹ ਧੂੜ ਮਿੱਟੀ ਕਿਸ ਤਰ੍ਹਾਂ ਚੜੀ ਹੋਈ ਆ।
ਹਾਂ
तो डेली पूजा पाठ होता है वो ऐसा वहाँ पूरा पूजा पाठ करता हफ्ते प्रत्येक दिन होता है।
ਹਾਂ, ਇਹੀ ਪੂਜਾ ਪਾਠ ਹੋ ਰਿਹਾ।
ਦੇਖੋ ਸੰਗਤ ਜੀ, ਪੂਜਾ ਪਾਠ ਹੋ ਰਿਹਾ,
संध्या आरती सुबह।
ਹਾਂ।
ਇਹ ਪੂਜਾ ਪਾਠ ਹੋ ਰਿਹਾ।
ਜਹਾਂ ਡੇਲੀ ਪੂਜਾ ਪਾਠ ਜਿਹੜੇ ਕਰਦੇ ਪੂਜਾ ਪਾਠ।
ਦੇਖੋ, ਦੇਖੋ ਜੀ,
ਤੇ ਕਹਿੰਦਾ ਡੇਲੀ ਪੂਜਾ ਪਾਠ ਹੁੰਦਾ।
तो जब जब उसका नियम है, जब जब वहाँ पे लोग बाबा पूजा।
साल में दो दो बार सफाई होती है।
साल में साल में दो बार सफाई होती है बस, डेली नहीं होती।
दो बार। हम्म। नहीं, डेली कोई नहीं होती।
नहीं, डेली प्रत्येक दिन होती है, प्रत्येक दिन इधर भी।
मंदिर मंदिर डेली होती है। यहाँ धूप धूप संध्या डेली होती है, सफाई दो बार होती है।
अपना अपना बस्तर दो, अपना बस्तर निकालो, अपने बस्तर निकालो, अपने बस्तर दो, कैमरे के ऊपर।
संध्या धूप।
पता नहीं अंडे खाए कि करली के खा सकते हैं।
ਤੇ ਤੋੜ ਕਿੱਲੇ ਦੇ, ਤੋੜ ਕਿੱਲੇ ਦੇ ਬਾਬਾ ਜੀ?
ये देखो,
ਮੈਂ ਕਹਿ ਰਿਹਾ ਤੋੜ ਕਿੱਲੇ ਦੇ ਆਂਦੇ, ਮੈਂ ਪਹਿਲਾਂ ਵੀ ਸਾਫ਼ ਕਰ।
ਇਹ ਮਹਾਰਾਜ ਦਾ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਇਹ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਇਸ ਜਗ੍ਹਾ ਤੇ।
ਇਹ ਇਹ ਬਿਨਾ ਬੋਲ ਬੋਲੋ ਬਿਨਾ ਕੱਪ।
ये मंदिर का क्या नाम है?
ਅੰਬ ਅੰਬ
कौन सा मंदिर है बाबा?
अम्मा अम्मा नाम।
अम्बा
वंश गोपाल मुआ।
बास गोपाल।
वंश गोपाल मामा।
बिल्कुल। हाँ जी, देखो आज ये गुरु ग्रंथ साहब जी,
ਅੱਜ ਕਦੀ ਵੀ ਰੁਮਾਲਾ ਸਭ ਨਹੀਂ ਲਗਾਏ ਨੇ।
ਇਹ ਨਾ ਪ੍ਰਕਾਸ਼ ਐਸੇ ਗੁਰੂ ਗ੍ਰੰਥ ਸਾਹਿਬ।
ਹਾਂ, ਇਹ ਰੱਖੇ ਰਹਿੰਦੇ ਨੇ।
ਦੇਖੋ ਇਹ ਧੂੜ ਮਿੱਟੀ ਕਿਸ ਤਰ੍ਹਾਂ ਚੜੀ ਹੋਈ ਹੈ।
ਹਾਂ।
तो डेली पूजा पाठ होता है वो ऐसा आप पूरा पूजा पाठ तो आपसे प्रत्येक दिन होता है,
ਹਾਂ, ਇਹੀ ਪੂਜਾ ਪਾਠ ਹੋ ਰਿਹਾ।
ਦੇਖੋ ਸੰਗਤ ਜੀ, ਪੂਜਾ ਪਾਠ ਹੋ ਰਿਹਾ,
संध्या धूप सुबह।
ਹਾਂ।
ਇਹ ਪੂਜਾ ਪਾਠ ਹੋ ਰਿਹਾ, ਦੇਖੋ
ਜਦੋਂ ਡੇਲੀ ਪੂਜਾ ਪਾਠ ਜਿਹੜੇ ਕਰਦੇ ਆ,
ਹਾਂ।
ਦੇਖੋ ਜੀ।
ਪੂਜਾ ਪਾਠ
ਤੇ ਕਹਿੰਦਾ ਡੇਲੀ ਪੂਜਾ ਪਾਠ ਹੁੰਦਾ।
तो जब जब उसका नियम है, जब जब वहाँ पे लोग बाबा पूजा।
साल में दो दो बार सफाई होती है।
साल में साल में दो बार सफाई होती है बस, डेली नहीं होती।
दो बार। हम्म। नहीं, डेली कोई नहीं होती।
नहीं, डेली प्रत्येक दिन होती है, प्रत्येक दिन इधर भी।
मंदिर मंदिर डेली होती है। यहाँ धूप धूप संध्या डेली होती है, सफाई दो बार होती है।
अपना अपना बस्तर दो, अपना बस्तर निकालो, अपने बस्तर निकालो, अपने बस्तर दो, कैमरे के ऊपर।
संध्या धूप सुबह शाम होती है, सफाई दो बार होती है।
ਪਰੇ ਜਾ। ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਵਾਹਿਗੁਰੂ।
ਹਾਂਜੀ,
ਬਾਬਾ ਜੀ, ਇਹ-
ਆ ਜਾਓ ਜੱਟ, ਥੋੜਾ ਸਾ ਪਾਣੀ।
ਪਾਣੀ ਜ਼ਿਆਦਾ ਬਾਬਾ ਜੀ ਡੋਲੋ ਲੈ, ਤੁਸੀਂ ਪਾਣੀ ਬੜਾ
ਸਤਨਾਮ,
ਇਹ ਸਾਹਮਣੇ ਗੱਦੀ
ਡੋਲ ਰਹੇ ਹੋ।
ਉਹ ਯਾਰ ਕੋਈ ਨਹੀਂ, ਸਤ ਬਸ ਬਸ।
ਲੱਗੀ ਹੋਈ ਹੈ, ਇਹ ਸਾਹਮਣੇ ਗੱਦੀ।
ਇਹ ਸਾਰਾ ਕਿਚ ਕਿਚ ਕਰ ਦੇਣਗੇ ਫਿਰ।
ਇਹ ਦੇਖੋ, ਹੁਣ ਸੰਗਤ ਤੁਸੀਂ ਦੱਸੋ ਇਸ ਤੇ ਕੀ ਹੋਣਾ ਚਾਹੀਦਾ, ਆਪ ਜੀ ਆਪਣੇ ਸਾਰੇ ਵਿਊ ਦੱਸੋ।
ਸਤਨਾਮ ਵਾਹਿ, ਸਤਨਾਮ
ਇਹ ਮਹਾਰਾਜ ਦਾ ਇਹਦਾ ਪ੍ਰਕਾਸ਼ ਹੈ। ਇਹ ਦੇਖੋ ਜੀ,
ਬੋਲੇ
ਵਾਹਿਗੁਰੂ,
ਅੱਜ
ਸੋ ਨਿਹਾਲ।
ਸਤਿ ਸ੍ਰੀ ਅਕਾਲ।
Bihar ਦੇ ਆ, Bihar ਵਿੱਚ ਅੰਬੂਆ ਸ਼ਹਿਰ, ਜ਼ਿਲ੍ਹਾ ਨਵਾਦਾ ਪੜਤਾ ਹੈ।
ਸਤ आप थोड़ा साफ करेंगे।
इतना करो ना इतना।
नहीं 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 नहीं, गिल्ला को
ਦੇਖੋ,
ਤੇ ਬਾਬਾ ਜੀ
नीचे मारा है ना, इससे थोड़ी होगा। ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੱਚੇ ਪਾਤਸ਼ਾਹ।
ਬੋਲੇ।
जहाँ थाना कौन सा लगता है?
ਸੁਖੋ ਟਲ ਗੁਰੂ ਸੇਵੀਐ, ਅਹਨਿਸ ਸਹਿਜ ਸੁਭਾਏ।
हाँ,
ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ।
पर ऐसे बात इधर
ਹੋਵੈ ਸਿਫਤ
ਦੇਖੋ ਜੀ,
ਇਹਦੇ ਨਾਲ ਸਾਫ਼ ਕਰੀਦਾ, ਫਰਕ ਹੋਏਗਾ ਦੇਖੋ।
ਖਸਮ ਦੀ, ਨੂਰ ਅਰਸੋਂ ਗੁਰ ਸੋ ਚਟਿਐ।
ਚੌਰ ਸਾਹਿਬ।
ਤੁਧ ਡਿਠੇ ਸੱਚੇ ਬਾਦਸ਼ਾਹ, ਮਲ ਜਨਮ ਜਨਮ ਦੀ ਕਟੀਐ।
मंदिर में जो चावल डोला ले आई।
ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦੇ ਸ਼ਾਹ, ਜਿਸ ਪਾਸ ਬੈਠਿਆ ਸੋ ਚੋਟੇ ਲਿਆ ਗਿਆ ਬਾਬਾ
उजर का नहीं डोलाते हैं ऐसे ऐसे ऐसे।
ਚੌਰ ਸਾਹਿਬ ਲੱਗ ਰਿਹਾ।
ਸਭਨਾ ਦਾ ਵੈਸਾਹ।
ਇਹ ਇਹ ਇਹਦੇ ਨੀਚੇ ਸਾਫ਼ ਕਰੀਏ, ਇਹਦੇ ਨੀਚੇ ਲੜੀਆਂ।
ਸੱਜਣ ਕਰਦਾ ਹੁਕਮਨਾਮਾ ਲੈਣਾ ਪਹਿਲਾਂ। ਸੱਜਣ ਸੱਚਾ ਬਾਦਸ਼ਾਹ ਸਿਰ ਸ਼ਾਹਾਂ ਦੇ,
ਲੜੀਵਾਰ ਦਾ ਸਰੂਪ ਹੈ, ਲੜੀਵਾਰ ਦੇ ਸਰੂਪ ਨੇ, ਹਾਂ, ਲੜੀਵਾਰ
ਲੜੀਵਾਰ ਪ੍ਰਕਾਸ਼ ਜੀ।
ਜਿਸ ਪਾਸ ਬੈਠਿਆ ਸੋਹੀ ਹੈ ਸਭਨਾ।
ਪ੍ਰਕਾਸ਼ ਪਾਤਸ਼ਾਹ ਨੇ ਲੜੀਵਾਰ ਦਾ
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਹਰਨਾਮ।
ਸੋਹੀ ਮਹਲਾ ਪਹਿਲਾ। ਜੋਗੀ ਹੋਵੇ ਜੋਗ ਮੈਂ, ਭੋਗੀ ਹੋਵੇ ਹੋਵੇ ਖਾਏ। ਤਪੀਆ ਹੋਵੇ ਮੈਂ ਬੁਗਾਰੇ, ਤੀਰਥ ਮਲ ਮਰਨ ਜਾਏ। ਤੇਰਾ ਦਸੜੀ। ਸਤਨਾਮ ਸ੍ਰੀ ਵਾਹਿ। बाबा जी, हम आपका सत्कार करते हैं, सत्कार करते हैं।
हम्म। हाँ।
जब देखो जिदा आप राम जी का सत्कार करते हो ना, परमेश्वर मानते हो ना, ये ਸਾਡਾ परमेश्वर है, ਸਾਡਾ गुरु है।
हाँ हाँ, राम जी। हाँ, परमेश्वर। हाँ।
ऐसे आप बैठते हो नहीं, ऐसे बैठते हमको अच्छा नहीं लगता।
हम्म।
जे जहाँ हम गुरुद्वारे में सवाईमा कर देते हैं, जहाँ जहाँ अपना मकान बखरा बाहर बना लो, कमरा बना लो, क्योंकि beadbi हो रही है गुरु साहब, हो रही ना हो रही?
हम्म। हो रही है, लेकिन इतना देख रहे हैं चौपटी एक बंदा हम खाली, बस एक बंदा चौपटी।
हाँ, तो आप जी हाँ ठीक है, सत, सत्कार करते हैं आपका हम सत्कार। जो हमारा गुरु ग्रंथ साहब जी ना, इसमें घुन लग गया है,
हाँ। हाँ।
ਕੀੜਾ ਲੱਗ।
खराब हो जाएगा सारा कागज।
हाँ, तो खराब हो जाता, हम क्या करें बताइए आप ही।
फिर ऐसे है, गुरु ग्रंथ साहब जी गुरु पंथ का है,
हाँ, गुरु पंथ का तो हम भी जान रहे हैं।
है ना, ते फिर ऐसे नहीं रखना, बेनती है हमारी।
हाँ। तो महान जी जो रहता वो नहीं बताएगा, महान जी जो रहता है उसे बताएगा।
हाँ, महंत कहाँ गए?
महंत बाहर तक चला गया।
ये कहीं बाहर नहीं देख गया?
हाँ, कहीं गया तो रहा।
कहाँ
ਅਰ ਕਿਧਰ ਗਿਆ ਗੁਆ ਗਿਆ ਨੇ ਘੁੰਮਣ ਵਾਸਤੇ।
घूमने के लिए?
ਹਾਂ,
उसका नंबर है ना?
हाँ।
हाँ, हम बात करेंगे, बात करेंगे।
ਕਰਦੇ ਪੂਰਾ।
शराब भी पीते हैं, खैनी भी खाते हैं, दारू पीते हैं,
और बिहारी है, सारे करते हैं।
सारे खाते हैं।
ਸਿੱਖ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਥਮ ਪੌ ਸਿਮਰ ਕਾ ਗੁਰੂ ਨਾਨਕ ਲਈ ਤੇ ਆਏ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ ਸਾਹਿਬ ਅਰਜਨ ਹਰਗੋਬਿੰਦੋ ਸਿਮਰੋ ਸ੍ਰੀ ਹਰਿ ਰਾਇ ਸਿੰਘ ਸੰਤਿਆ ਇੱਥੇ ਸਭ ਜਗ ਜਾਏ ਤੇਗ ਬਹਾਦਰ ਸਿਮਰਿਆ ਘਰ ਮੋਹ ਜਾਵੇ ਥਾਏ।
चोर से फड़ो।
ਸਭ ਥਾਏ ਸਾ ਦਸਵੇਂ ਪਾਤਸ਼ਾਹ ਸ੍ਰੀ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਏ ਸਾ ਦਸਾਂ ਪਾਤਸ਼ਾਹ ਜੰਗ ਦੀ ਜੋਤ। ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦਾਰ ਦਾ ਧਿਆਨ ਤਰਜੇ Khalsa ਜੀ। ਸਾਹਿਬ ਬੋਲੋ ਜੀ।
ਵਾਹਿਗੁਰੂ
ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਤਾਂ ਸਤਿਗੁਰੂ ਜੀ। ਆਪ ਜੀ ਮਹਾਰਾਜ, ਆਪ ਜੀ ਮਹਾਰਾਜ ਰੱਛਾ ਕਰਨ ਵਾਲੇ ਹੋ ਮਹਾਰਾਜ। ਆਪ ਜੀ ਮਹਾਰਾਜ ਪੰਜਾਬ ਤੋਂ ਸੰਗਤਾਂ, ਬੱਚੇ ਮਹਾਰਾਜ, ਟਕਸਾਲੀ ਵਾਸਤੇ ਬੱਚੇ ਮਹਾਰਾਜ ਸੇਵਾ ਵਾਸਤੇ ਆਏ ਨੇ।
ਸੇਵਾ ਵਾਸਤੇ।
ਸਾਰੇ ਗੁਰਦੁਆਰੇ ਦੇ ਮਹਾਰਾਜ ਦਰਸ਼ਨ ਕਰ ਰਹੇ ਨੇ, ਚੈੱਕ ਕਰ ਰਹੇ ਨੇ ਮਹਾਰਾਜ। ਅੱਜ ਅੰਬਾ ਸੰਗਤ ਮਠ ਵਿੱਚ ਆਏ ਨੇ ਮਹਾਰਾਜ, ਜਿਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬੇਅਦਬੀ ਹੋ ਰਹੀ ਸੀ। ਸੋ ਬੱਚਿਆਂ ਨੇ ਸਫਾਈਆਂ ਕੀਤੀਆਂ ਮਹਾਰਾਜ ਦਾ ਪ੍ਰਕਾਸ਼ ਕਰਕੇ ਸੇਵਾਵਾਂ ਕੀਤੀਆਂ।
ਸੇਵਾਵਾਂ ਕੀਤੀਆਂ।
ਸੋ ਬੱਚਿਆਂ ਕੋਲੋਂ ਸੇਵਾ ਕਰਦਿਆਂ ਭੁੱਲ ਚੁੱਕ ਮਾਫ ਕਰਿਓ। ਇਸੇ ਤਰ੍ਹਾਂ ਸੇਵਾ ਸੁਣ ਦੀ ਦਾਤ ਬਖਸ਼ਿਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਮਹਾਰਾਜ ਬੱਚਿਆਂ ਕੋਲੋਂ ਸੇਵਾਵਾਂ ਪ੍ਰਵਾਨ ਕਰਿਓ। ਸੇਈ ਪਿਆਰੇ ਮਿਲ ਜਿਨ੍ਹਾਂ ਮਿਲਿਆ ਆਪ ਦਾ ਨਾਮ ਤਾਏ, ਨਾਨਕ ਨਾਮ ਚੜ੍ਹਦੀ ਕਲਾ।
ਤਿੰਨੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ Khalsa.
ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।